ਜੀ ਡਾਕਟਰ ਸਾਹਿਬ।
ਹਾਂਜੀ, ਤੁਹਾਡਾ ਨਾਂ ਕੀ ਜੀ ਭਾਜੀ?
ਇਹ ਮੇਰਾ ਨਾਮ ਜੀ ਗੁਰਵਿੰਦਰ ਸਿੰਘ। ਪਿੰਡ ਤੋਲਾ ਨੰਗਲ ਜੀ, ਰਾਜਸਥਾਨ ਲਾਗੇ।
ਪਿੰਡ ਤੁਹਾਡਾ? ਠੀਕ ਆ।
ਹਾਂਜੀ।
ਆ ਤੁਸੀਂ ਅਚਾਰ ਦੇ ਸਾਹਮਣੇ ਖਲੋਤੇ ਜੋ ਤੇ ਜਿਹਦੀ ਮੈਂ ਵੇਖ ਰਿਹਾ ਕਿ ਕੁਆਲਿਟੀ ਬਹੁਤ ਵਧੀਆ ਕੁਆਲਿਟੀ ਦਾ ਅਚਾਰ ਆ।
ਹਾਂਜੀ। ਹਾਂਜੀ।
ਤੇ ਤੁਹਾਡੇ ਕੋਲ ਕੁੱਲ ਕਿੰਨੇ ਪਸ਼ੂ ਨੇ?
ਇਹ ਡਾਕਟਰ ਸਾਹਿਬ, ਸਾਡੇ ਕੋਲ ਪਸ਼ੂ ਸਾਰੇ 18 19 ਪਸ਼ੂ ਹੈਗੇ, ਛੋਟੀਆਂ ਵੱਡੀਆਂ ਵੱਛੀਆਂ ਤੇ ਗਾਈਆਂ ਪਾ ਕੇ।
18 19 ਪਸ਼ੂ ਨੇ।
ਹਾਂਜੀ, ਸਾਰੇ ਹੀ।
ਤੇ ਗੋਕੇ ਕਿੰਨੇ ਨੇ ਵਿੱਚੋਂ?
ਇਹ ਗੋਕੇ ਮਤਲਬ ਦੁੱਧ ਚਵਾਵੇਂ ਵਾਲੇ ਉਹ ਹੈਗੇ ਆ, 8-9 ਚਵਾਵੇਂ ਵਾਲੇ ਆ।
ਠੀਕ ਆ।
ਹਾਂਜੀ।
ਤੇ ਉਹਦੇ 'ਚ ਤੁਹਾਡੇ ਕੋਲ ਕਿੰਨੇ ਕੁ ਦੁੱਧ ਵਾਲੀਆਂ ਗਾਵਾਂ ਹੈਗੀਆਂ ਜਿਹੜੀਆਂ?
ਦੁੱਧ ਵਾਲੀਆਂ 25 ਕੁ ਲੀਟਰ ਤੱਕ ਜੇ। ਅਜੇ ਮਤਲਬ ਥੋੜ੍ਹਾ ਜਿਹਾ ਆਪਾਂ ਕੰਮ ਵੱਡੇ ਲੈਵਲ ਤੇ ਕਰਾਂਗੇ ਹੌਲੀ ਹੌਲੀ, ਮਤਲਬ ਆਪਣੀਆਂ ਵੱਛੀਆਂ ਤਿਆਰ ਕਰਕੇ।
ਠੀਕ ਹੈ।
ਤੇ ਅਜੇ ਸਾਡੇ ਕੋਲ 25 ਕੁ ਲੀਟਰ ਤੱਕ ਦੀਆਂ।
ਜਿਹੜਾ ਅਚਾਰ ਪਾਇਆ ਤੁਸੀਂ, ਇਹ ਕਿੰਨੇ ਕੁ ਚਿਰ ਤੋਂ ਸ਼ੁਰੂ ਕੀਤਾ ਕੰਮ ਅਚਾਰ ਪਾਉਣ ਦਾ?
ਇਹਨੂੰ ਡਾਕਟਰ ਸਾਹਿਬ ਹੋ ਹੀ ਗਏ ਜੇ, 2024 ਚੱਲਣ ਦਿਆ, 17 18 ਤੋਂ ਸਟਾਰਟ ਕੀਤਾ ਜੀ, 6 ਕੁ ਸਾਲ ਹੋ ਗਏ ਜੀ।
ਮੈਂ ਵੇਖ ਰਿਹਾ ਕਿ ਕੁਝ ਦਿਨ ਪਹਿਲਾਂ ਆਇਆ ਤੇ ਦੂਜੀ ਪਿੱਟ ਦੇ ਵਿੱਚ ਅਚਾਰ ਦੀ ਕੁਆਲਿਟੀ ਉਨੀ ਵਧੀਆ ਨਹੀਂ ਜਿੰਨੀ ਇਹ 'ਚ ਆਈ ਆ। ਇਹਦੇ ਕਾਰਨ ਕੀ ਆ?
ਉਹਦੇ 'ਚ ਡਾਕਟਰ ਸਾਹਿਬ ਦੋ ਕਾਰਨ ਜੇ, ਅਸੀਂ ਨਾ ਵਾਹਵਾ ਕਾਫੀ ਟਾਈਮ ਤੋਂ ਪਾਉਂਦੇ ਆਉਂਦੇ ਹਾਂ। ਇੱਕ ਨਾ ਇਹਨੂੰ ਪ੍ਰੈਸਿੰਗ ਜ਼ਿਆਦਾ ਚਾਹੀਦੀ, ਜਿੰਨਾ ਵੱਧ ਤੋਂ ਵੱਧ ਪ੍ਰੈਸ ਹੋ ਜੇ ਉਨਾ ਜ਼ਿਆਦਾ ਵਧੀਆ।
ਹੂੰ
ਜਿਹਦੇ ਇੱਕ ਨਾ ਜਦੋਂ ਆਪਾਂ ਇਹਨੂੰ ਕਵਰ ਕਰਦੇ ਆ ਨਾ ਉੱਤੇ ਪੇਪਰ ਲਾ ਕੇ, ਤੇ ਇਹਦੇ ਉੱਤੇ ਮਿੱਟੀ ਜ਼ਰੂਰ ਪਾਉਣੀ ਚਾਹੀਦੀ ਆ। ਜਦੋਂ ਆਪਾਂ ਇਕੱਲਾ ਪੇਪਰ ਲਾ ਕੇ ਛੱਡ ਦਿੰਦੇ ਆ ਨਾ, ਤੇ ਇਹਦੇ ਉੱਤੋਂ ਫੰਗਸ ਆਉਣੀ ਸਟਾਰਟ ਹੋ ਜਾਂਦੀ ਆ। ਸਾਈਡਾਂ ਤੋਂ ਵੀ ਖਰਾਬ ਹੋਊਗਾ, ਉੱਤੋਂ ਵੀ ਖਰਾਬ ਹੋਊਗਾ। ਸਾਡੇ ਕੋਲ ਦੋ ਪਿੱਟਾਂ ਸੀਗੀਆਂ।
ਹੂੰ
ਇੱਕ ਪਿੱਟ ਅਸੀਂ ਹਜੇ ਮਤਲਬ ਹੁਣੀ ਥੋੜ੍ਹਾ ਚਿਰ ਹੀ ਹੋਇਆ ਖਤਮ ਕੀਤੀ, ਪਰ ਉਹਦੇ ਤੋਂ ਅਸੀਂ ਜਦੋਂ ਅਸੀਂ ਰੋਜ਼ ਅਚਾਰ ਲਾਉਣਾ ਤੇ ਉੱਤੋਂ ਉੱਤੋਂ ਅਸੀਂ ਗੰਦਾ ਲਾਉਣਾ ਹੀ ਲਾਉਣਾ, ਕਿਉਂਕਿ ਫੰਗਸ ਜ਼ਿਆਦਾ ਖਰਾਬ ਹੋ ਜਾਂਦਾ ਅਚਾਰ ਉਹਨਾਂ। ਇਹਦੇ ਤੇ ਹੁਣ ਥੋੜ੍ਹੀ ਜਿਹੀ ਮਿੱਟੀ ਲਾਉਣ ਦੀ ਤੇ ਚਲੋ ਆਉਂਦੀ ਆ ਕਿ 10 10 15 ਮਿੰਟ ਲੱਗਦੇ ਆ ਇਹਨਾਂ ਕਿ ਇਹਦੇ ਅਚਾਰ ਸਾਡਾ ਮਾਸਾ ਨਹੀਂ ਖਰਾਬ ਨਿਕਲਦਾ। ਸਾਨੂੰ ਆ ਮਿੱਟੀ ਇੱਕ ਪ੍ਰੈਸ ਵੱਧ ਚਾਹੀਦਾ ਜੇ, ਇੱਕ ਮਿੱਟੀ ਜ਼ਰੂਰ ਚਾਹੀਦੀ ਉੱਤੇ ਅਚਾਰ ਦੇ।
ਆਹ ਵੇਖ ਸਕਦੇ ਹਾਂ ਆਪਾਂ ਕਿ ਆਹ ਵੇਖ ਲਓ ਜੀ, ਇੱਥੇ ਨਾਰਮਲੀ ਆਮ ਪਿੱਟਾਂ ਦੇ ਵਿੱਚ ਫੰਗਸ ਆ ਜਾਂਦੀ ਆ, ਜਦ ਕਿ ਇੱਥੇ ਫੰਗਸ ਨਹੀਂ ਆ ਰਹੀ ਪ੍ਰੋਪਰ, ਬਹੁਤ ਵਧੀਆ।
ਨਹੀਂ, ਇਹ ਅਚਾਰ ਇੱਥੇ ਮਤਲਬ ਆ ਮਿੱਟੀ ਵਾਲਾ ਅਚਾਰ ਬਹੁਤ ਵਧੀਆ, ਉੱਤੇ ਮਿੱਟੀ ਜ਼ਰੂਰ ਪਾਈ ਹੋਵੇ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਕਿ ਪ੍ਰੈਸ਼ਰ ਪੂਰਾ, ਜਿੰਨਾ ਚਿਰ ਮਿੱਟੀ ਨਾਲ ਪ੍ਰੈਸ਼ਰ ਪਾਵਾਂਗੇ ਤੇ ਇਹਦਾ ਤੁਹਾਨੂੰ ਇਹ ਤੋਂ ਇਲਾਵਾ ਅਚਾਰ ਪਾ ਲਿਆ ਤੁਸੀਂ, ਫਾਇਦਾ ਕੀ ਹੋਇਆ ਤੁਹਾਨੂੰ?
ਹਾਂਜੀ, ਇੱਕ ਪ੍ਰੈਸਿੰਗ ਪੂਰੀ ਹੋਵੇ ਤੇ ਇੱਕ ਮਿੱਟੀ ਜ਼ਰੂਰ ਪਾਵੇ ਉੱਤੇ।
ਕਿ ਇੱਕ ਦੇ ਜੋ ਵੀ ਫਾਇਦੇ ਤੁਹਾਨੂੰ ਲੱਗਦੇ ਤੁਹਾਨੂੰ ਉਹ ਗਿਣਾਓ ਇਹਦੇ ਫਾਇਦੇ।
ਫਾਇਦੇ ਡਾਕਟਰ ਸਾਹਿਬ, ਪਹਿਲਾ ਤਾਂ ਫਾਇਦਾ ਇਹ ਜੇ ਕਿ ਵੱਡਾ ਜਿਹੜਾ ਮੇਨ ਮੁਸ਼ਕਲ ਹੋਣਾ ਆਉਂਦੀ ਜੇ ਲੇਬਰ ਦੀ, ਲੇਬਰ ਨਹੀਂ ਜੇ ਕਿਤੇ ਮਿਲਦੀ। ਇਹਦਾ ਕਿ ਇਕੱਲਾ ਬੰਦਾ ਵੀ 20 ਪਸ਼ੂ ਘਰ ਵਾਲਾ ਬੰਦਾ ਇਕੱਲਾ ਵੀ ਸਾਂਭ ਸਕਦਾ ਵਾ, ਮਸ਼ੀਨ ਲੱਗੀ ਚਲੋ ਦੁੱਧ ਚੋਣ ਵਾਲੀ, ਤੇ ਇਕੱਲਾ ਬੰਦਾ ਵੀ ਕੱਢ ਕੇ ਤੇ ਪਾ ਲੈਂਦਾ ਵਾ। ਤੇ ਦੂਜਾ ਫਾਇਦਾ ਇਹ ਕਿ ਮਤਲਬ ਇਹਦੇ ਨਾਲ ਦੁੱਧ ਦਾ ਬੜਾ ਫਰਕ ਪੈਂਦਾ ਜੇ। ਜੇ ਆਪਾਂ ਬਾਹਰੋਂ ਪੱਠਾ ਵੱਢਾਂਗੇ, ਕਦੀ ਕੱਚਾ ਵੱਢਾਂਗੇ, ਕਦੀ ਪੱਕਾ ਵੱਢਾਂਗੇ, ਉਹ ਸਟੇਬਲ ਇੱਕ ਉਹਦਾ ਡਰਾਈ ਮੈਟਰ ਨਹੀਂ ਬਣਦਾ ਪੂਰਾ, ਜਿਵੇਂ ਗਾਈ ਨੂੰ ਜੋ ਚਾਹੀਦਾ ਨਾ ਉਹ ਚੀਜ਼ ਨੂੰ ਮਤਲਬ ਪੈਂਦਾ ਨਹੀਂ ਗਾ।
ਹੂੰ
ਇਹਦੇ ਨਾਲ ਇੱਕ ਸਾਰ ਮਤਲਬ 12 ਮਹੀਨੇ ਇੱਕ ਸਾਰ ਡਰਾਈ ਮੈਟਰ ਮਿਲਣਾ ਵਾ ਪਸ਼ੂ ਨੂੰ, ਤੇ ਉਹਦੇ ਨਾਲ ਦੁੱਧ ਵਧਣਾ ਵਾ। ਜਿਹੜੀ ਕੋਈ 15 16 ਕਿਲੋ ਵਾਲੀ ਆ, ਉਹ ਅਚਾਰ ਨਾਲ ਆਪੇ 20 22 ਕਿਲੋ ਤੇ ਚੱਲ ਜਾਣੀ ਆ।
ਤੇ ਇੱਕ ਵੰਡ ਥੋੜ੍ਹਾ ਜਿਹਾ ਘੱਟ ਲੱਗਦਾ ਜਿਹਦੇ ਨਾਲ। ਤੇ ਚਾਰ ਦੇ ਤਾਂ ਚਲੋ ਫਾਇਦੇ ਹੀ ਫਾਇਦੇ, ਮਿਹਨਤ ਤਾਂ ਜ਼ਰੂਰ ਆਉਂਦੀ ਪਰ ਫਾਇਦੇ ਹੀ ਫਾਇਦੇ ਜ਼ਿਆਦਾ।
ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜੇ ਚੰਗੀ ਕੁਆਲਿਟੀ ਦਾ ਚਾਰ ਪਾਈਏ ਤੇ ਉਹਦੇ ਨਾਲ ਫੀਡ ਦਾ ਖਰਚਾ ਵੀ ਕੁਝ ਘੱਟ ਜਾਂਦਾ, ਤੇ ਦੂਸਰੀ ਆ ਕਿ ਡੰਗਰਾਂ ਦਾ ਦੁੱਧ ਵੀ ਵਧੂਗਾ, ਡਰਾਈ ਮੈਟਰ ਪੂਰਾ ਹੋ ਜਾਊਗਾ।
ਹਾਂਜੀ, ਫੀਡ ਦਾ ਖਰਚਾ ਵੀ ਘਟੂਗਾ, ਦੁੱਧ ਵੀ ਵਧੂਗਾ, ਡਰਾਈ ਮੈਟਰ ਪੂਰਾ ਹੋ ਜਾਊਗਾ ਤੇ ਲੇਬਰ ਦਾ ਖਰਚਾ ਘਟੂਗਾ।
ਠੀਕ ਹੈ।
ਹਾਂਜੀ,
ਤੇ ਜਿਹੜੇ ਦੂਸਰੇ ਫਾਰਮਰ ਆਮ ਜਿਹੜੇ ਜਿਨ੍ਹਾਂ ਕੋਲ 8-10 ਡੰਗਰ ਹੈ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ?
ਉਹਨਾਂ ਨੂੰ ਮੈਂ ਤਾਂ ਕਹਿੰਦਾ ਕਿ ਜਿਹਦੇ ਕੋਲ 8 ਡੰਗਰ ਆ, 4 ਕਿੱਲੇ ਦਾ ਚਾਰ ਪਾਲੇ, 12 ਮਹੀਨੇ ਕੱਢ ਜਾਂਦਾ ਵਾ। 1 ਕਿੱਲੇ ਦਾ ਚਾਰ ਦੋ ਪਸ਼ੂਆਂ ਤੋਂ 1 ਸਾਲ ਕੱਢ ਜਾਂਦਾ ਵਾ, ਪੂਰੇ 12-13 ਮਹੀਨੇ ਕੱਢ ਜਾਂਦਾ ਵਾ, 20 ਤੋਂ 25 ਕਿਲੋ ਐਵਰੇਜ ਰੱਖੇ ਇੱਕ ਡੰਗਰ ਦੀ।
ਠੀਕ ਹੈ।
ਤੇ ਮੈਂ ਆਂਦਾ ਕਿ ਚਲੋ ਚਾਰ ਨਾਲ ਲੇਬਰ ਵੀ ਘਟਦੀ ਆ ਤੇ ਦੁੱਧ ਵੀ ਵੱਧਦਾ ਵਾ, ਖਰਚੇ ਕਾਫੀ ਘਟਦੇ ਨੇ। ਜੇ ਆਪਾਂ ਡੇਅਰੀ ਫਾਰਮ ਦੇ ਵਿੱਚ ਆਪਾਂ ਸਟੈਂਡ ਹੋਣਾ ਤੇ ਫਿਰ ਆਪਾਂ ਨੂੰ ਚਾਰ ਇੱਕ ਜੜ੍ਹ ਆ, ਜੇ ਚਾਰ ਹੋਊਗਾ ਤੇ ਆਪਾਂ ਡੇਅਰੀ ਫਾਰਮ ਚਲਾ ਸਕਦੇ ਹਾਂ, ਨਹੀਂ ਤੇ ਨਹੀਂ ਚਲਾ ਸਕਦੇ।
ਚਲੋ, ਧੰਨਵਾਦ ਜੀ।